ਸਾਥੀਓ, ਨਮਸਕਾਰ। ਮੈਂ ਅੱਜ ਤੁਹਾਡੇ ਵਿੱਚ ਲਾਈਵ ਇਸ ਕਰਕੇ ਹੋਇਆ ਕਿ ਮੈਂ ਜਲੰਧਰ ਤੋਂ ਬਾਹਰ ਹਾਂ, ਮੈਂ ਜੰਮੂ ਕਸ਼ਮੀਰ ਦੇ ਵਿੱਚ ਹਾਂ। ਇਲੈਕਸ਼ਨ ਦੇ ਲਈ ਪਾਰਟੀ ਨੇ ਡਿਊਟੀ ਲਗਾਈ ਹੈ ਮੇਰੀ। ਕੱਲ੍ਹ ਰਾਤ ਨੂੰ ਨੈਟਵਰਕ ਨਹੀਂ ਸੀ, ਮੈਂ ਕੱਲ੍ਹ ਰਾਤ ਨੂੰ ਕੋਸ਼ਿਸ਼ ਕਰਨੀ ਸੀ ਕਿ ਤੁਹਾਡੇ ਨਾਲ ਮੈਂ ਰੂਬਰੂ ਹੁੰਦਾ ਕਿ ਅੱਜ ਮੈਂ ਹਲਕਾ ਜਲੰਧਰ ਵੈਸਟ, ਜਿਹੜਾ ਮੇਰਾ ਪਰਿਵਾਰ ਹੈ, ਉਸ ਪਰਿਵਾਰ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨ ਦੇ ਲਈ ਆਇਆ। ਪੱਖਾ ਬੰਦ ਕਰ ਦੇ ਯਾਰ। ਕਿ ਮੇਰੇ ਉਸ ਪਰਿਵਾਰ ਦੇ ਵਿੱਚ, ਜਲੰਧਰ ਵੈਸਟ ਦਾ ਜਿਹੜਾ ਮੇਰਾ ਪਰਿਵਾਰ ਹੈ, ਉਹਦੇ ਵਿੱਚ ਸਾਡੀ ਇੱਕ ਧੀ ਦਾ ਬਹੁਤ ਹੀ ਮਾੜਾ ਜਲੰਧਰ ਵੈਸਟ ਦੇ ਵਿੱਚ, ਕਿਉਂਕਿ ਧੀ ਉਹ ਕਿਸੇ ਦੀ ਵੀ ਹੋਵੇ, ਜ਼ਰੂਰੀ ਨਹੀਂ ਹੈ ਕੋਈ ਦਲਿਤ ਦੀ ਧੀ ਹੈ, ਉਹ ਗਰੀਬ ਦੀ ਧੀ ਹੈ, ਧੀ ਕਿਸੇ ਦੀ ਵੀ ਹੋਵੇ, ਉਹ ਸਾਰਿਆਂ ਦੀ ਧੀ ਹੈ। ਅੱਜ ਇਸ ਕਰਕੇ ਮਨ ਬਹੁਤ ਦੁੱਖ ਹੈ। ਮੈਂ ਆਪਣੇ ਆਪ ਨੂੰ ਇੱਦਾਂ ਮਹਿਸੂਸ ਕਰ ਰਿਹਾ ਕਿ ਮੈਂ ਜਿੰਨੀ ਜਲਦੀ ਹੋ ਸਕੇ ਜਲੰਧਰ ਪਹੁੰਚਾਂ ਅਤੇ ਉਸ ਪਰਿਵਾਰ ਦੇ ਕੋਲ ਜਾ ਕੇ ਉਹਨਾਂ ਦਾ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਦੀ ਮੈਂ ਮਦਦ ਕਰ ਸਕਾਂ ਕਿ ਉਹ ਕਿਸ ਹਾਲਾਤ ਦੇ ਵਿੱਚ ਹੋਣਗੇ ਕਿ ਜਿਨ੍ਹਾਂ ਦੀ ਬੇਟੀ ਦੇ ਨਾਲ ਐਡਾ ਵੱਡਾ ਵਾਤੇ ਕਿਸ ਦਰਿੰਦੀ ਦੇ ਨਾਲ ਉਹਨਾਂ ਜ਼ਾਲਮਾਂ ਨੇ ਕੀਤਾ ਹੈ। ਮੈਂ ਦੇਖ ਰਿਹਾ ਕਿ ਸਵੇਰ ਦਾ ਕਿਵੇਂ ਸਾਡੇ ਕਾਫੀ ਲੋਕ ਉੱਥੇ ਪਹੁੰਚ ਰਹੇ ਆ, ਕਾਫੀ ਕਿੱਦਾਂ ਉਸ ਪਰਿਵਾਰ ਨੂੰ ਮਿਲ ਕੇ ਜੋ ਪਰਿਵਾਰ ਦੀ ਪੀੜਤ ਹੈ, ਉਹ ਚੈਨਲ ਦੇ ਵਿੱਚ ਦਿਖਾਈ ਜਾ ਰਹੀ ਹੈ ਕਿ ਪਰਿਵਾਰ ਦੁਖੀ ਕਿੱਦਾਂ ਹੈ, ਕਿੱਦਾਂ। ਇਹ ਮੈਨੂੰ ਤਾਂ ਸਾਰਾ ਗੈਂਗ ਰੇਪ ਲੱਗ ਰਿਹਾ ਜਿੰਨਾ ਕਿ ਮੈਂ ਸੁਣਿਆ। ਪਰ ਮੈਂ ਅੱਜ ਆਪਣੇ ਪਰਿਵਾਰ ਵੱਲੋਂ, ਜਲੰਧਰ ਵੱਲੋਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਪਲੀਜ਼, ਅਸੀਂ ਰਾਜਨੀਤੀ ਨਹੀਂ ਚਾਹੁੰਦੇ ਕਰਨੇ, ਉਸ ਪਰਿਵਾਰ ਨੂੰ ਇਨਸਾਫ ਮਿਲੇ। ਨਹੀਂ ਕਿਤੇ ਕਲਕੱਤੇ ਵਰਗਾ, ਜਿੱਦਾਂ ਮੇਰੀ ਉਹ ਭੈਣ ਡਾਕਟਰ ਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ। ਅਸੀਂ ਗਲੀਆਂ ਦੇ ਵਿੱਚ ਧੱਕੇ ਖਾ ਰਹੇ ਹਾਂ, ਪੂਰਾ ਹਿੰਦੁਸਤਾਨ ਰੋਡਾਂ ਤੇ ਨਿਕਲ ਆ ਚੁੱਕਾ ਹੈ। ਅੱਜ ਡਾਕਟਰ ਅਲੱਗ-ਅਲੱਗ ਤਰੀਕੇ ਨਾਲ ਹੜਤਾਲਾਂ ਕਰ ਰਹੇ ਆ, ਸਟੂਡੈਂਟ ਕਰ ਰਹੇ ਆ, ਰੋਸ ਮਾਰਚ ਕਰ ਰਹੇ ਆ, ਪਰ ਮੇਰੀ ਉਸ ਭੈਣ ਨੂੰ ਇਨਸਾਫ ਨਹੀਂ ਮਿਲਿਆ ਅਜੇ ਤੱਕ। ਜੋ ਇਨਸਾਫ ਮਿਲਣਾ ਚਾਹੀਦਾ ਸੀ, ਜੋ ਸਰਕਾਰਾਂ ਕੋਲੋਂ ਉਮੀਦ ਸੀ, ਉਹ ਇਨਸਾਫ ਮੇਰੀ ਭੈਣ ਨੂੰ ਨਹੀਂ ਮਿਲ ਪਾਇਆ। ਕਿਤੇ ਇਹ ਕੇਸ ਵੀ ਉਸੇ ਹੀ ਲੜੀ ਦੇ ਵਿੱਚ ਨਾ ਰੁਕ ਜਾਵੇ। ਮੈਂ ਇਸ ਕਰਕੇ ਮੈਨੂੰ ਦੁੱਖ ਲੱਗ ਰਿਹਾ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਔਰ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਆਪਣੀ ਰਾਜਨੀਤੀ ਰੋਟੀਆਂ ਨਾ ਸੇਕਿਓ, ਕਿਉਂਕਿ ਮੈਨੂੰ ਪਤਾ ਲੱਗ ਰਿਹਾ ਕਿ ਪੁਲਿਸ ਦੇ ਕੁਝ ਅਫਸਰ ਉਸ ਦੇ ਪਰਿਵਾਰ ਨੂੰ ਵੀ ਘੇਰਾ ਪਾ ਕੇ ਬੈਠੇ ਹੋਏ ਆ। ਉਹ ਕੀ ਚਾਹੁੰਦੇ ਆ, ਅਸੀਂ ਨਹੀਂ ਕਹਿ ਸਕਦੇ ਕਿ ਉਹ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਸ ਤਾਕਤਾਂ ਦੇ ਨਾਲ ਇਹ ਹੋ ਰਿਹਾ, ਕਿਉਂਕਿ ਜਿਹੜੇ ਸਹੀ ਦੋਸ਼ੀ ਹੈ ਉਹ ਅਜੇ ਗ੍ਰਿਫਤਾਰ ਨਹੀਂ ਹੋਏ। ਇਹ ਇੱਕ ਮਿਸਾਲ ਬਣਨੀ ਚਾਹੀਦੀ ਹੈ ਕਿ ਅਗਰ ਕਿਸੇ ਦੀ ਵੀ ਧੀ ਦੇ ਵੱਲ ਕੋਈ ਇਦਾਂ ਦੇ ਸੋਚ ਵੀ ਰੱਖੇ, ਉਸ ਦੀ ਜਿਹੜੀ ਸਜ਼ਾ ਹੈ, ਉਹਨੂੰ ਜਿਹੜੀ ਸਜ਼ਾ ਐਸੀ ਮਿਲੇ ਕਿ ਦੁਬਾਰਾ ਇਸ ਹਿੰਦੁਸਤਾਨ ਦੇ ਵਿੱਚ ਦੁਬਾਰਾ ਕੋਈ ਧੀ ਦੇ ਵੱਲ ਕੋਈ ਦੇਖ ਨਾ ਸਕੇ। ਇਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸਰਕਾਰ ਕੋਈ ਵੀ ਹੋਵੇ, ਜੇ ਸਰਕਾਰ ਇਨਸਾਫ ਦੇਣ ਤੇ ਆਏ ਤੇ ਫਿਰ ਅਸੀਂ ਉਮੀਦ ਲਾਵਾਂਗੇ ਕਿ ਜੇ ਤੁਸੀਂ ਸਾਡੀ ਇਸ ਗੱਲ ਦੇ ਉੱਤੇ ਗੌਰ ਕਰੋਗੇ ਕਿ ਅੱਜ ਉਸ ਦੇ ਪਰਿਵਾਰ ਦੇ ਵਿੱਚ ਕੀ ਬੀਤ ਰਹੀ ਹੈ। ਉਸ ਪਰਿਵਾਰ ਦੀ ਸ਼ਮਤਾ ਨਹੀਂ ਹੈ ਲੜਾਈ ਲੜਨ ਦੀ, ਉਸ ਪਰਿਵਾਰ ਦੇ ਕੋਲ ਐਡੀ ਤਾਕਤ ਨਹੀਂ ਹੈ, ਉਹ ਲੜਾਈ ਨਹੀਂ ਲੜ ਸਕਦਾ ਇਹਨਾਂ ਬਦਮਾਸ਼ਾਂ ਗੁੰਡਿਆਂ ਦੇ ਖਿਲਾਫ। ਪਰ ਦੋਸਤੋ, ਸਮਝ ਨਹੀਂ ਆ ਰਿਹਾ, ਦਿਨ ਬ ਦਿਨ ਮਾਹੌਲ ਬਹੁਤ ਖਰਾਬ ਹੋਈ ਜਾ ਰਿਹਾ, ਕੋਈ ਜਵਾਬਦੇਹੀ ਨਹੀਂ ਹੈ। ਲੋਕ ਕਹਿਣਗੇ ਕਿ ਇਹ ਵਿਪਕਸ਼ ਦੇ ਵਿੱਚ ਹੈ, ਇਹ ਇੱਕ ਜਾਣ ਤਾਂ ਬੋਲ ਰਹੇ ਆ। ਮੈਂ ਸਰਕਾਰ ਵਾਲਿਆਂ ਨੂੰ ਪੁੱਛਣਾ ਚਾਹਨਾ ਕਿ ਤੁਸੀਂ ਸਵੇਰੇ ਉੱਠ ਕੇ ਘਰ ਦੀ ਅਖਬਾਰ ਨਹੀਂ ਪੜ੍ਹਦੇ ਆਪਣੇ? ਤੁਹਾਡੇ ਘਰ ਨਿਊਜ਼ਪੇਪਰ ਨਹੀਂ ਆਉਂਦਾ? ਆਏ ਦਿਨ ਇੱਕ ਸ਼ਹਿਰ ਦੀਆਂ 5-7 ਘਟਨਾ ਰੋਜ਼ ਹਰ ਅਖਬਾਰ 'ਚ ਹੁੰਦੀ ਹੈ। ਕਿਤੇ ਕੋਈ ਮਾਂ ਦਵਾਈ ਲੈਣ ਜਾ ਰਹੀ ਹੈ, ਉਹਦੀ ਬਾਲੀ ਖੋਹ ਲਈ ਹੈ। ਕਿਤੇ ਕੋਈ ਆਪਣੇ ਬੱਚੇ ਦੇ ਨਾਲ ਸਕੂਲ ਤੋਂ ਆ ਰਹੀ ਹੈ, ਮਾਂ ਆਪਣੇ ਬੱਚੇ ਨੂੰ ਲੈ ਕੇ, ਉਹਦਾ ਮੋਬਾਈਲ ਛੀਨਿਆ ਜਾ ਰਿਹਾ। ਇਹ ਮੇਰੇ ਜਲੰਧਰ ਔਰ ਮੇਰੇ ਪੰਜਾਬ ਦੇ ਹਾਲਾਤ ਨਹੀਂ ਸੀ। ਇਹ ਕਿਸ ਤਰੀਕੇ ਨਾਲ ਬਣ ਰਹੇ ਆ, ਇਹਦਾ ਕੋਈ ਜਵਾਬਦੇਹੀ ਨਹੀਂ ਹੈ। ਇਦਾਂ ਦੇ ਹਾਲਾਤ ਸੁਣਦੇ ਰਹੇ ਸੀ ਅਸੀਂ ਜਦੋਂ ਅਸੀਂ ਆਪਣੀ ਸਟੂਡੈਂਟ ਲਾਈਫ 'ਚ ਸੀ ਕਿ ਜੰਮੂ ਕਸ਼ਮੀਰ ਤੇ ਮੈਂ ਜਿੱਥੇ ਬੈਠਾ ਅੱਜ, ਲੋਕ ਸ਼੍ਰੀਨਗਰ ਆਉਣ ਤੋਂ ਡਰਦੇ ਸੀ। ਅੱਜ ਲੋਕ ਸ਼੍ਰੀਨਗਰ ਤੋਂ, ਅੱਜ ਦੁਨੀਆ ਇਦਾਂ ਚੱਲ ਰਹੀ ਹੈ ਇੱਥੇ ਬਾਹਰ ਰੋਡ ਤੇ ਕਿ ਲੋਕਾਂ ਨੂੰ ਕਿਸੇ ਦਾ ਕੋਈ ਖੌਫ ਨਹੀਂ, ਡਰ ਨਹੀਂ ਹੈ। ਇਹੀ ਚੀਜ਼ ਯੂਪੀ ਬਿਹਾਰ ਦੇ ਵਿੱਚ ਸੀ ਕਿ ਇਦਾਂ ਦੇ ਗੈਂਗ ਰੇਪ, ਇਦਾਂ ਦੀ ਦਹਿਸ਼ਤ ਭਰੇ ਮਾਹੌਲ ਬਣਾਣੇ। ਪਰ ਅੱਜ ਉਹਨਾਂ ਸਟੇਟਾਂ ਦੇ ਵਿੱਚ ਰਾਤੀ ਧੀ 12 ਵਜੇ ਵੀ ਜਾ ਸਕਦੀ ਹੈ, 11 ਵਜੇ ਵੀ ਜਾ ਸਕਦੀ ਹੈ, ਨਾਈਟ ਡਿਊਟੀ ਵੀ ਕਰ ਸਕਦੀ ਹੈ। ਅੱਜ ਉੱਥੇ ਦੀਆਂ ਧੀਆਂ ਸੇਫ ਹੈ। ਪਰ ਜਿਸ ਪੰਜਾਬ ਦੇ ਮਿਸਾਲ ਬਣਦੇ ਸੀ, ਜਿਸ ਪੰਜਾਬ ਦੀ ਲੋਕ ਗੱਲਾਂ ਕਰਦੇ ਸੀ, ਅੱਜ ਉਸ ਪੰਜਾਬ ਦੇ ਵਿੱਚ ਜਿਹੜੀ ਧੀ ਹੈ ਉਹ ਸੇਫ ਨਹੀਂ ਹੈ। ਇਹਦਾ ਜਵਾਬ ਦੇਣਾ ਪਏਗਾ। ਲੋਕ ਜਵਾਬਦੇਹੀ ਹੈ। ਲੋਕ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਕਿ ਇਹ ਕਿੱਦਾਂ ਦੇ ਹਾਲਾਤ ਤੁਸੀਂ ਬਣਾ ਰਹੇ ਹੋ, ਕਿਉਂਕਿ ਅੱਜ ਸ਼ਾਇਦ ਉਸ ਪਰਿਵਾਰ ਦੇ ਨਾਲ ਮੈਨੂੰ ਲੱਗਦਾ ਕਿ ਕਾਫੀ ਲੋਕ ਉਸ ਪਰਿਵਾਰ ਨਾਲ ਖੜੇ ਹੋਣਗੇ, ਪਰ ਦੂਸਰੀ ਧੀ ਦੇ ਨਾਲ ਦੁਬਾਰਾ ਨਾ ਇਦਾਂ ਹੋਵੇ, ਇਹ ਕੰਮ ਨਾ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ, ਕਿ ਕਿਉਂਕਿ ਮੈਂ ਦੇਖਿਆ ਕਿ ਸਰਕਾਰਾਂ ਦੇ ਦਬਾਅ ਕੀ ਹੈ। ਅੱਜ ਮੇਰੀ ਹਲਕਾ ਜਲੰਧਰ ਵੈਸਟ ਦੀ ਦਿਓਲ ਨਗਰ ਦੀ ਮੇਰੀ ਧੀ ਦੇ ਨਾਲ ਜੋ ਹੋਇਆ, ਮੈਨੂੰ ਲੱਗਦਾ ਕਿਤੇ ਉਹ ਜਿੱਦਾਂ ਇਲੈਕਸ਼ਨਾਂ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਲੋਕਾਂ ਨੂੰ ਖਰੀਦ ਫਰੋਖਤ ਦੇ ਵਿੱਚ ਖਰੀਦਿਆ ਗਿਆ, ਲੋਕਾਂ ਨੂੰ ਡਰਾ ਧਮਕਾ ਕੇ ਲੋਕਾਂ ਨੂੰ ਤੋੜਿਆ ਗਿਆ, ਲੋਕਾਂ ਨੂੰ ਪੈਸਿਆਂ ਦੇ ਬੱਲਾਂ ਦੇ ਵਿੱਚ ਲੋਕਾਂ ਨੂੰ ਖਰੀਦਿਆ ਗਿਆ, ਕਿਤੇ ਇਸ ਧੀ ਦਾ ਇਨਸਾਫ ਵੀ ਕਿਤੇ ਪੈਸਿਆਂ ਦੇ ਬਲ ਪਿੱਛੇ ਉਸ ਧੀ ਦਾ ਇਨਸਾਫ ਨਾ ਖਤਮ ਕਰ ਦਈਏ। ਕਿਉਂਕਿ ਮੈਨੂੰ ਸਰਕਾਰ ਤੋਂ ਉਮੀਦ ਕੋਈ ਨਹੀਂ ਹੈ, ਨਾ ਮੈਨੂੰ ਪ੍ਰਸ਼ਾਸਨ ਤੋਂ ਉਮੀਦ ਹੈ, ਕਿਉਂਕਿ ਮੈਂ ਆਪਣੀ ਅੱਖੀਂ ਦੇਖਿਆ 1.5 ਮਹੀਨਾ ਪਹਿਲੇ ਜੋ ਜਲੰਧਰ ਵੈਸਟ ਦੇ ਵਿੱਚ ਬੀਤਿਆ, ਇੱਦਾਂ ਇੱਦਾਂ ਦੇ ਕਾਰਨਾਮੇ ਕੀਤੇ ਸਰਕਾਰ ਨੇ ਜਿਨ੍ਹਾਂ ਦੀ ਕਦੀ ਉਮੀਦ ਨਹੀਂ ਕੋਈ ਕਰ ਸਕਦਾ ਸੀ ਕਿ ਸਰਕਾਰਾਂ ਨੇ ਇਦਾਂ ਦੇ ਲੋਕਾਂ ਦੇ ਉੱਤੇ ਪੈਸੇ ਦੇ ਬਲ ਦੇ ਉੱਤੇ, ਤਾਕਤ ਦੇ ਬਲ ਦੇ ਉੱਤੇ, ਗਨਮੈਨਾਂ ਦੇ ਬਲ ਦੇ ਉੱਤੇ ਲੋਕਾਂ ਨੂੰ ਖਰੀਦ ਕੇ ਮੇਰੇ ਹਲਕੇ ਦਾ ਬੇੜਾ ਗਰਕ ਕਰ ਦਿੱਤਾ। ਪਰ ਅੱਜ ਜੇ ਜ਼ਰੂਰਤ ਹੈ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਲੰਗਰ ਲਗਾਇਆ ਗਨਮੈਨਾਂ ਦਾ। ਮੇਰੇ ਹਲਕੇ ਦੇ ਵਿੱਚ ਜਿਹੜੇ ਕ੍ਰਿਮੀਨਲ ਲੋਕ ਹੈ, ਉਹਨਾਂ ਦੇ ਕੋਲੋਂ ਗਨਮੈਨ ਤੁਸੀਂ ਦਿੱਤੇ ਪਏ ਆ। ਜਿਹੜੇ ਲੋਕ ਕ੍ਰਿਮੀਨਲ, ਜਿਨ੍ਹਾਂ ਦਾ ਰਿਕਾਰਡ ਜਲੰਧਰ ਦੇ ਵਿੱਚ ਲੋਕਾਂ ਦੇ ਜ਼ਿੰਦਗੀਆਂ ਬਰਬਾਦ ਕਰਨ ਦੇ ਲਈ ਉਹਨਾਂ ਦਾ ਨੰਬਰ 1 ਨਾਮ ਸੀ, ਨਸ਼ਾ ਵੇਚਣ ਦੇ ਵਿੱਚ, ਲੋਕਾਂ ਦੀ ਜ਼ਿੰਦਗੀ ਖਰਾਬ ਕਰਨ ਦੇ ਵਿੱਚ, ਪਰ ਤੁਸੀਂ ਉਹਨਾਂ ਨੂੰ ਗਨਮੈਨਾਂ ਦੇ ਨਾਲ ਤੋਲ ਦਿੱਤਾ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਮੇਰੇ ਪਰਿਵਾਰ ਦੀ ਧੀ ਹੈ, ਇਸ ਦੇ ਮਾਂ-ਬਾਪ ਨੂੰ ਵੀ ਸਿਕਿਉਰਿਟੀ ਦਿੱਤੀ ਜਾਵੇ, ਇਸ ਦੇ ਮਾਂ-ਬਾਪ ਦੀ ਵੀ ਰੱਖਿਆ ਕੀਤੀ ਜਾਵੇ। ਉਹਨਾਂ ਕੋਲ ਗਨਮੈਨ ਇੱਕ ਇੱਕ ਕਟਵਾ ਕੇ ਵੀ ਇਹਨਾਂ ਨੂੰ ਜ਼ਰੂਰ ਦਿੱਤੇ ਜਾਣ ਕਿ ਕਿਤੇ ਉਹ ਬਦਮਾਸ਼, ਉਹ ਗੁੰਡੇ ਇਸ ਮਾਂ-ਬਾਪ ਨੂੰ ਡਰਾ ਕੇ, ਧਮਕਾ ਕੇ ਆਪਣੇ ਵੱਸ 'ਚ ਨਾ ਕਰ ਲੈਣ। ਇਹਨਾਂ ਨੂੰ ਬਹੁਤ ਜ਼ਰੂਰਤ ਅੱਜ ਇਹ ਇਮੀਡੀਏਟ ਜਿੰਨਾ ਹੋ ਸਕਦਾ ਕਿ ਜਿਹੜਾ ਗੁੰਡਿਆਂ ਬਦਮਾਸ਼ਾਂ ਨੂੰ ਜਿਹੜੇ ਗਨਮੈਨ ਦਿੱਤੇ ਆ, ਉਹਨਾਂ ਕੋਲੋਂ ਸ਼ਾਇਦ ਇੱਕ ਅੱਧਾ ਵਾਪਸ ਦੋ ਲੈ ਲਓ, ਇਹਨਾਂ ਨੂੰ ਦੇ ਦਿਓ, ਇਹਨਾਂ ਨੂੰ ਜ਼ਰੂਰਤ ਹੈ। ਮੈਨੂੰ ਲੱਗਦਾ ਕਿ ਮੇਰੇ ਇਸ ਪਰਿਵਾਰ ਦੇ ਨਾਲ ਵੀ ਕਿਤੇ ਫਿਰ ਦੁਬਾਰਾ ਮੈਂ ਰਿਪੀਟ ਕਰ ਰਿਹਾ ਕਿ ਕਲਕੱਤੇ ਵਾਲੀ ਜਿਹੜੀ ਉਹ ਵਾਰਦਾਤ ਦੁਬਾਰਾ ਰਿਪੀਟ ਨਾ ਮੇਰੇ ਪੰਜਾਬ 'ਚ ਹੋਵੇ, ਕਿਉਂਕਿ ਜੇ ਪੰਜਾਬ ਦੇ ਵਿੱਚ ਇਹ ਹਾਲਾਤ ਬਣ ਗਏ, ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸਾਂਭਿਆ ਨਹੀਂ ਜਾਣਾ। ਮੁੱਖ ਮੰਤਰੀ ਸਾਹਿਬ, ਤੁਸੀਂ ਤੇ ਆਪਣੇ ਨਜ਼ਾਰੇ ਲੈ ਰਹੇ ਹੋ, ਆਪਣੇ ਮੌਜਾਂ ਲੁੱਟ ਰਹੇ ਹੋ। ਸਰਕਾਰ ਦਾ ਮੈਂ ਦੇਖ ਰਿਹਾ ਕਿ ਅੱਜ ਜਿੰਨਾ ਮੇਰੇ ਪੰਜਾਬ ਦੀ ਜਿਹੜੀ ਮੇਰੀ ਰੈਵਨਿਊ ਹੈ, ਮੇਰਾ ਪੈਸਾ ਹੈ, ਅੱਜ ਹਰਿਆਣਿਆਂ ਦੇ ਵਿੱਚ ਉਜਾੜਿਆ ਜਾ ਰਿਹਾ। ਪਹਿਲੇ ਕਿਤੇ ਹੋਰ ਸੂਬਿਆਂ 'ਚ ਉਜਾੜਿਆ, ਹੁਣ ਹਰਿਆਣੇ ਦੀ ਵਾਰੀ ਹੈ ਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਪੈਸਾ ਹੈ ਉਹ ਹਰਿਆਣੇ ਨੂੰ ਦੇ ਉੱਤੇ ਕੁਰਬਾਨ ਕੀਤਾ ਜਾ ਰਿਹਾ। ਇਹ ਨਾ ਕਰੋ, ਮੇਰੇ ਪੰਜਾਬ ਨੂੰ ਬਹੁਤ ਜ਼ਰੂਰਤ ਹੈ। ਮੇਰਾ ਪੰਜਾਬ ਪਹਿਲੇ ਹੀ ਬੜੇ ਮੁਸ਼ਕਿਲ ਦੌਰ ਦੇ ਵਿੱਚ ਗੁਜ਼ਰ ਰਿਹਾ, ਕਿਉਂਕਿ ਤੁਹਾਡੇ ਲੀਡਰਾਂ ਤੋਂ ਕੋਈ ਇਨਸਾਫ ਦੀ ਉਮੀਦ ਨਹੀਂ ਹੈ, ਕਿਉਂਕਿ ਜੋ ਤੁਸੀਂ ਆਉਣ ਵਾਲੇ ਸਮੇਂ 'ਚ ਕਰਕੇ ਜਾਂਦੇ ਹੋ, ਅਸੀਂ ਦੇਖਦੇ ਹਾਂ। ਤੁਸੀਂ 15 ਅਗਸਤ ਨੂੰ ਤੁਸੀਂ ਆਪਣੇ ਲੀਡਰਾਂ ਨਾਲ ਜੋ ਕੀਤਾ ਹੈ, ਜਿਹੜੇ ਹਲਕੇ ਦੇ ਦੋ ਐਮਐਲਏ ਜਲੰਧਰ ਸ਼ਹਿਰ ਦੇ ਆ, ਉਹਨਾਂ ਦੇ ਹਾਲਾਤ ਆਉਣ ਵਾਲੇ ਸਮੇਂ 'ਚ ਦੱਸਾਂਗਾ ਕਿ ਜਲਾਲਤ ਕੀ ਕੀਤੀ ਤੁਸੀਂ 15 ਅਗਸਤ ਨੂੰ ਉਹਨਾਂ ਦੀ। ਪਰ ਉਹ ਲੋਕ ਇਨਸਾਫ ਦੇਣਗੇ ਜਿਨ੍ਹਾਂ ਨੂੰ ਆਪਣੀ ਕਦਰ ਨਹੀਂ ਸਰਕਾਰ 'ਚ ਮਿਲਦੀ, ਜਿਨ੍ਹਾਂ ਨੂੰ ਆਪਣੀ ਇੱਜ਼ਤ ਨਹੀਂ ਮਿਲ ਰਹੀ। ਤੁਸੀਂ ਉਹਨਾਂ ਦਾ ਮੁੱਖ ਮੰਤਰੀ ਉਹਨਾਂ ਨੂੰ ਇੱਜ਼ਤ ਨਹੀਂ ਦੇ ਰਿਹਾ, ਉਹ ਮੇਰੇ ਹਲਕੇ ਨੂੰ ਕੀ ਇਨਸਾਫ ਦੇਣਗੇ? ਮੈਨੂੰ ਤਾਂ ਉਮੀਦ ਬਹੁਤ ਘੱਟ ਹੈ। ਮੈਂ ਆਪਣੇ ਜਲੰਧਰ ਸ਼ਹਿਰ ਦੇ ਲੋਕਾਂ ਦੇ ਅੱਗੇ ਬੇਨਤੀ ਕਰਦਾ ਕਿ ਉਸ ਧੀ ਦੇ ਲਈ ਅਰਦਾਸ ਕਰੋ, ਉਸ ਮਾਂ-ਬਾਪ ਦੇ ਲਈ ਅਰਦਾਸ ਕਰੋ ਕਿ ਉਸ ਮਾਂ-ਬਾਪ ਨੂੰ, ਪੂਰੇ ਭਾਰਤ ਦੇਸ਼ ਦੀ ਧੀ ਹੈ ਉਹ, ਇਸ ਕਰਕੇ ਉਸ ਧੀ ਨੂੰ ਜਿਹੜਾ ਇਨਸਾਫ ਦੀ ਜਿਹੜੀ ਉਮੀਦ ਹੈ, ਉਹਨੂੰ ਆਪਣੇ ਹੀ ਪਰਿਵਾਰ ਤੋਂ ਹੈ ਕਿ ਸ਼ਾਇਦ ਮੇਰੇ ਮਾਂ-ਬਾਪ, ਮੇਰੇ ਭੈਣ ਭਰਾ ਜਿਹੜੇ ਲੋਕ ਮੇਰੇ ਲਈ ਅਰਦਾਸ ਕਰ ਰਹੇ ਆ, ਉਹ ਮੈਨੂੰ ਇਨਸਾਫ ਦਿਵਾਉਣਗੇ। ਉਸ ਇਨਸਾਫ ਦੇ ਲਈ ਮੈਂ ਕੋਸ਼ਿਸ਼ ਕਰ ਰਿਹਾ ਕਿ ਸ਼ਾਇਦ ਮੈਂ ਅੱਜ ਰਾਤ ਨੂੰ ਜਾਂ ਕੱਲ ਜੰਮੂ ਕਸ਼ਮੀਰ ਤੋਂ ਵਾਪਸ ਆ ਕੇ ਉਸ ਪਰਿਵਾਰ ਨੂੰ ਵੀ ਮਿਲਾਂਗਾ। ਉਸ ਪਰਿਵਾਰ ਦੀ ਜੋ ਵੀ ਅਸੀਂ ਹੈਲਪ ਕਰ ਸਕਦੇ ਹੋਵਾਂਗੇ, ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੇਰੀ ਇੱਕ ਵਾਰ ਬੇਨਤੀ ਹੈ punjab police ਨੂੰ, ਸਰਕਾਰ ਨੂੰ ਕਿ ਆਪਣੀਆਂ ਰਾਜਨੀਤਿਕ ਰੋਟੀਆਂ ਨਾ ਸੇਕਿਓ। ਉਸ ਧੀ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਵੀ, ਕਿਉਂਕਿ ਕਈ ਲੀਡਰ ਸਪੋਰਟ ਕਰਨ ਆ ਜਾਂਦੇ, ਕਈ ਲੀਡਰ ਉਹਨਾਂ ਦੇ ਪਿੱਛੇ ਆ ਕੇ ਖੜੇ ਹੁੰਦੇ। ਮੈਂ ਉਹਨਾਂ ਲੀਡਰਾਂ ਨੂੰ ਵੀ ਕਹਾਂਗਾ ਕਿ ਇਦਾਂ ਦੇ ਗੰਦੇ ਲੋਕਾਂ ਦੇ ਮਗਰ ਖੜੇ ਹੋਣ ਦੀ ਕੋਸ਼ਿਸ਼ ਨਾ ਕਰਿਓ, ਕਿ ਜਿੰਨਾ ਹੋ ਸਕੇ ਇਸ ਧੀ ਜਲਦ ਤੋਂ ਜਲਦ ਠੀਕ ਹੋਵੇ, ਇਨਸਾਫ ਮਿਲੇ, ਇਹੀ ਅਰਦਾਸ ਕਰੋ। ਤੇ ਮੈਂ ਜ਼ਰੂਰ ਅਰਦਾਸ ਕਰਾਂਗਾ ਪ੍ਰਮਾਤਮਾ ਦੇ ਅੱਗੇ ਕਿ ਜਿੱਥੇ ਵੀ ਮੇਰਾ ਪ੍ਰਮਾਤਮਾ ਮੈਨੂੰ ਦੇਖ ਰਿਹਾ, ਕਿ ਇਸ ਪਰਿਵਾਰ ਨੂੰ ਰੱਖਿਆ ਕਰੇ, ਇਸ ਪਰਿਵਾਰ ਨੂੰ ਹਿੰਮਤ ਦੇਵੇ ਕਿ ਇਹ ਇਹਨਾਂ ਜ਼ਾਲਮਾਂ ਦੇ ਖਿਲਾਫ ਲੜਾਈ ਲੜ ਸਕਣ। ਬਾਕੀ ਇਸ ਪਰਿਵਾਰ ਦੇ ਲਈ ਲੱਖਾਂ ਦੁਨੀਆ ਦੀਆਂ ਦੁਆ, ਸਾਰਾ ਭਾਰਤ ਇਸ ਧੀ ਦੇ ਨਾਲ ਹੈ। ਅਸੀਂ ਅਰਦਾਸ ਕਰਾਂਗੇ ਜਲਦ ਤੋਂ ਜਲਦ ਸਾਡੀ ਧੀ ਠੀਕ ਹੋਵੇ ਔਰ ਆਪਣੇ ਘਰ ਜਾਵੇ ਔਰ ਅੱਛੇ ਮਾਹੌਲ 'ਚ ਰਵੇ। ਇਹਨਾਂ ਚੋਰਾਂ ਡਾਕੂਆਂ ਦੇ ਖਿਲਾਫ ਜੋ ਕੁਝ ਕਰਨਾ ਪਿਆ, ਸਾਨੂੰ ਅਗਰ ਨਹੀਂ ਕਿਤੋਂ ਕੋਈ ਇਨਸਾਫ ਦੀ ਉਮੀਦ ਲੱਗੀ, ਜਿੱਥੇ ਤੱਕ ਸਾਨੂੰ ਉਤਰਨਾ ਪਿਆ, ਆਪਾਂ ਇਸ ਧੀ ਦੇ ਮਗਰ ਉਤਰਾਂਗੇ, ਇਸ ਧੀ ਨੂੰ ਇਨਸਾਫ ਦਿਵਾਵਾਂਗੇ। ਮੈਂ ਇੱਕ ਵਾਰ ਫੇਰ ਪ੍ਰਮਾਤਮਾ ਔਰ ਉਸ ਪਰਿਵਾਰ ਨੂੰ ਕਹਿਣਾ ਚਾਹੁੰਦਾ ਕਿ ਹੌਸਲਾ ਰੱਖਿਓ ਕਿ ਪੂਰਾ ਦੇਸ਼ ਤੁਹਾਨੂੰ ਦੇਖ ਰਿਹਾ, ਪੂਰਾ ਦੇਸ਼ ਤੁਹਾਡੇ ਨਾਲ ਹੈ। ਜਿਹੜੇ ਲੋਕ ਧੀਆਂ ਦੇ ਨਾਲ ਇਦਾਂ ਦਾ ਕਰਮ ਕਰਦੇ ਆ, ਕਿਉਂਕਿ ਮੈਂ ਉਸ ਧੀ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਧੀ, ਮੈਂ ਬਾਰ-ਬਾਰ ਕਹਿ ਰਿਹਾ, ਅਸੀਂ ਉਸ ਧੀ ਨੂੰ ਬਚਾਉਣਾ, ਉਸ ਧੀ ਨੂੰ ਅਸੀਂ ਸਟਰੋਂਗ ਕਰਨਾ ਹੈ। ਅਗਰ ਉਸ ਧੀ ਦੇ ਪਰਿਵਾਰ ਦਾ ਨਾਮ ਜਾਂ ਉਸ ਧੀ ਦਾ ਨਾਮ ਲਓਗੇ, ਮੈਂ ਇਹ ਸਾਰਿਆਂ ਨੂੰ ਕਹਾਂਗਾ, ਕੋਈ ਹੋਰ ਵੀ ਅਗਰ ਜ਼ਰੂਰ ਉਸ ਨੂੰ ਮਿਲਣ ਜਾਏ, ਉਸ ਧੀ ਦੇ ਨਾ ਫੋਟੋ ਦੱਸੀ ਜਾਏ, ਨਾ ਉਹਦਾ ਨਾਮ ਦੱਸਿਆ ਜਾਏ, ਪਰ ਉਸ ਪਰਿਵਾਰ ਦੀ ਮਦਦ ਕੀਤੀ ਜਾਏ ਜਿੰਨੀ ਹੋ ਸਕੇ। ਦੋਸਤੋ, ਧੰਨਵਾਦ ਤੁਹਾਡਾ। ਮੈਂ ਲਾਈਵ ਬੜੇ ਦਿਨਾਂ ਬਾਅਦ ਹੋਇਆ, ਪਰ ਅੱਜ ਮਨ ਬਹੁਤ ਦੁਖੀ ਹੈ ਕਿ ਮੇਰੇ ਪਰਿਵਾਰ ਨੂੰ ਉੱਥੇ ਮੇਰੀ ਜ਼ਰੂਰਤ ਹੈ। ਮੈਂ ਬਹੁਤ ਦੂਰ ਬੈਠਾ। ਮੈਂ ਬੜੀ ਜਲਦੀ ਹੀ ਇੱਥੋਂ ਜ਼ਰੂਰ ਉਸ ਪਰਿਵਾਰ ਦੇ ਵਿੱਚ ਪਹੁੰਚਾਂਗਾ ਔਰ ਉਸ ਪਰਿਵਾਰ ਦੀ ਜਿੰਨੀ ਮਦਦ ਹੋ ਸਕੇਗੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਿਓ ਕਿ ਉਸ ਧੀ ਨੂੰ ਇਨਸਾਫ ਮਿਲੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।